ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਵਾਲਿਆਂ ਨੇ ਰਾਖੀ ਬੰਪਰ ਤੇ ਕੀਤਾ ਧਮਾਲ। ਉਹ ਰੈਗੂਲਰ ਬਣਾ ਰਹੇ ਨੇ ਲੋਕਾਂ ਨੂੰ ਕਰੋੜਪਤੀ। ਤੁਸੀਂ ਵੀ ਦੇਖੋ ਵਿਸਥਾਰ ਨਾਲ ਪੂਰੀ ਰਿਪੋਰਟ।
ਜੀ, ਰਾਖੀ ਬੰਪਰ ਕੀ ਕੀ ਲੈ ਕੇ ਆਏ?
ਰਾਖੀ ਬੰਪਰ ਦੇ ਵਿੱਚ ਉਹੀ ਹੈ ਜੋ ਪਹਿਲਾਂ ਦੱਸਿਆ, ਲੈ ਕੇ ਮੈਂ ਨਹੀਂ ਆਇਆ, ਲੈ ਕੇ ਪੰਜਾਬ ਸਰਕਾਰ ਆਈ ਹੈ। ਸੇਲ ਮੈਂ ਕਰਨਾ, ਇਨਾਮ ਮੇਰੇ ਹੱਥੋਂ ਲੱਗਣੇ ਆ ਪ੍ਰਮਾਤਮਾ।
ਪਰ ਲੋਕ ਤਾਂ ਕਹਿ ਰਹੇ ਨੇ ਬੜੇ ਕੰਬੋ ਪੈਕ ਚੱਲ ਰਹੇ ਨੇ।
ਇਹ ਕੰਬੋ ਪੈਕ ਦਾ ਵੀਰੇ ਫਾਇਦਾ ਦੇ ਰਿਹਾ ਮੈਂ, ਲੋਕਾਂ ਬਾਰੇ ਸੋਚ ਰਿਹਾ, ਹਰ ਇੱਕ ਚੀਜ਼ ਸੋਚ ਰਿਹਾ। ਹੁਣ ਮੇਰੀ ਗੱਲ ਸੁਣ, ਮੇਰੇ ਕੋਲ ਬਰਾਬਰ ਕਸਟਮਰ ਬੈਠੇ ਜੰਮੂ ਤੋਂ ਆਏ ਨੇ। ਹੁਣ ਮੰਨ ਲਓ ਇਹਨਾਂ ਨੇ ਟਿਕਟ ਇੱਕ ਪਾ ਲਈ ਆ, ਦੋ ਪਾ ਲਈ ਆ, ਹਨਾ। ਕੱਲ ਨੂੰ ਰੱਖੜੀ ਬੰਪਰ ਦਾ ਡਰਾਅ ਆ, ਉਸ ਤੋਂ ਬਾਅਦ ਗਣੇਸ਼ ਚਤੁਰਥੀ ਬੰਪਰ ਵੀ ਆਏਗਾ, ਉਹ ਦੁਬਾਰੇ ਫਿਰ ਗੇੜਾ ਮਾਰਨਗੇ, 200-250 ਕਿਲੋਮੀਟਰ ਤੋਂ ਚੱਲ ਕੇ ਆਉਣਗੇ, ਫਿਰ 2-3 ਘੰਟੇ ਵੇਟ ਕਰਨੀ ਪੈਂਦੀ, ਕਿਉਂਕਿ ਆਮ ਦੁਕਾਨ ਤਾਂ ਨਹੀਂ, ਪੰਡਿਤ ਲਾਟਰੀ ਏਜੰਸੀ ਮਲੇਰਕੋਟਲਾ ਦਾ ਹੀ ਸ਼ੌਪ ਆ ਇਹ, ਜਿੱਥੇ ਘੱਟੋ ਘੱਟ 200-300 ਬੰਦਾ ਹਰ ਟਾਈਮ ਖੜਦਾ। ਉਹ ਤਾਂ ਖੜਦਾ ਕਿਉਂਕਿ ਇੱਥੇ ਇਨਾਮ ਲੱਗਦੇ ਨੇ ਤੇ ਸਾਡੀ ਭੀੜ ਘੱਟ ਨਹੀਂ ਰਹੀ, ਵੱਧ ਰਹੀ। ਇਸ ਕਰਕੇ ਉਹਨਾਂ ਨੂੰ ਅਸੀਂ ਇਕੱਠਾ ਕੰਬੋ ਪੈਕ ਦੇ, ਜਿਹਦੇ ਵਿੱਚ ਰੱਖੜੀ ਬੰਪਰ ਵੀ ਆ ਜਾਂਦਾ, ਗਣੇਸ਼ ਚਤੁਰਥੀ ਬੰਪਰ ਵੀ ਆ ਜਾਊਗਾ, 1000 ਰੁਪਏ ਟਿਕਟ, ਸਾਰੇ ਇਕੱਠੇ ਡਰਾਅ ਦੇ ਦੇਣੇ, ਉਹਨਾਂ ਨੂੰ ਫਾਇਦਾ ਹੁੰਦਾ ਜੀ।
ਤੁਹਾਡੇ ਵਿਰੋਧੀ ਇੰਤਜ਼ਾਰ ਕਰ ਰਹੇ ਨੇ ਕਿ ਰਾਸ਼ੀ ਕਿਹੜੀ ਚ ਨਿਕਲਣਾ ਇਹ ਦੇਖੋ।
ਕੌਣ? ਮੈਂ ਕਹਿੰਦਾ ਮੇਰੀ ਗੱਲ ਸੁਣ ਵੀਰੇ, ਕਰਨ ਦੇ ਇੰਤਜ਼ਾਰ, ਸਾਨੂੰ ਕੋਈ ਚੱਕਰ ਨਹੀਂ। ਅੱਜ ਸ਼ਾਮ ਨੂੰ 8 ਵਜੇ ਇੰਤਜ਼ਾਰ ਚੁਟਕੀ ਦੇ ਹਿਸਾਬ ਨਾਲ ਪੂਰਾ ਤੇ ਮੈਂ ਲਾਈਵ ਹੋ ਕੇ ਦੱਸੂਗਾ। ਫਿਰ ਵਿਰੋਧੀ ਕਮੈਂਟ ਕਰਕੇ ਇਹ ਜ਼ਰੂਰ ਕਹਿਣ ਵੀ ਹਾਂਜੀ ਪੰਡਿਤ ਜੀ ਸਹੀ ਗੱਲ ਆ।
3 ਕਰੋੜ ਵਾਲਾ ਕਿਹੜਾ ਲੈ ਕੇ ਆਉਂਦੇ ਹੋ?
3 ਕਰੋੜ ਵਾਲਾ ਗਣੇਸ਼ ਚਤੁਰਥੀ ਬੰਪਰ ਆ ਗਿਆ ਜੀ, ਪਹਿਲੀ ਵਾਰ ਆਇਆ ਵੀ, ਗਰੰਟਡ ਪ੍ਰਾਈਜ਼ ਆ 3 ਕਰੋੜ ਦਾ। ਤੇ ਇਹਦੇ ਵਿੱਚ 10-10 ਲੱਖ ਦੇ, 5-5 ਲੱਖ ਦੇ, ਯਾਨੀ ਇਹ ਰਥ ਯਾਤਰਾ ਵਾਲੀ ਸੇਮ ਸਕੀਮ ਆ ਸਰ ਇਹ। ਤੇ ਇਹਦਾ ਡਰਾਅ ਹੈਗਾ 20/9 ਦਾ, 20/9/2025, ਨੌਵੇਂ ਮਹੀਨੇ ਦਾ। ਕੁੰਭ ਤੇ ਕੰਨਿਆ ਰਾਸ਼ੀ ਕਹੀ ਹੋਈ ਆ, ਕਲੀਅਰ ਚੱਲੂਗੀ, ਕੋਈ ਸ਼ੱਕ ਨਹੀਂ ਹੈਗਾ। ਬਠਿੰਡੇ ਕਿਹਾ ਸੀ ਇੰਨੇ ਨਾਮ ਆਉਣਗੇ, ਬਠਿੰਡੇ ਆ ਰਹੇ ਨੇ। ਮੇਰੇ ਕੋਲ ਪਰਸੋਂ ਨਾਮ ਲੱਗਿਆ, ਕੱਲ ਉਹ ਆਪਣੇ ਕੁੰਭ ਰਾਸ਼ੀ ਨੂੰ ਲੱਗਿਆ, ਠੀਕ ਹੈ ਯਾਰ। ਬਾਕੀ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ, ਜਿਹੜਾ ਕੋਈ ਬੋਲਦਾ ਬੋਲੀ ਜਾਂਦਾ। ਦੇਖੋ, ਝੂਠ ਵੀ ਬੋਲਦੇ ਨੇ, ਸੱਚ ਵੀ ਬੋਲਦੇ ਨੇ, ਸਾਰਾ ਕੁਝ ਚੱਲੀ ਜਾਂਦਾ। ਮੈਂ ਪਰਵਾਹ ਨਹੀਂ ਕਰਦਾ, ਕਿਉਂਕਿ ਜੇ ਮੈਂ ਇਹਨਾਂ ਚ ਉਲਝ ਗਿਆ ਫਿਰ ਇਹ ਲੋਕਾਂ ਨੂੰ ਕਰੋੜਪਤੀ ਲੱਖਪਤੀ ਕੌਣ ਬਣਾਊਗਾ? ਤੇ ਇਹ ਭੀੜ ਨਹੀਂ ਲੱਗਣੀ ਫਿਰ ਜੇ ਮੈਂ ਇਹਨਾਂ ਚ ਉਲਝ ਗਿਆ। ਉਹ ਮੈਨੂੰ ਉਲਝਾਉਣ ਨੂੰ ਫਿਰਦੇ ਨੇ, ਉਹਨਾਂ ਨੂੰ ਪਤਾ ਕੀ ਵੀ ਪੰਡਤ ਦਾ ਕੰਮ ਤੋਂ ਹਟ ਕੇ ਧਿਆਨ ਸਾਡੇ ਬੰਨੀ ਹੋਵੇ, ਸਾਡੀ ਪਬਲਿਸਿਟੀ ਹੋਵੇ। ਜੇ ਉਹਨਾਂ ਨੇ ਵੈਸੇ ਪਬਲਿਸਿਟੀ ਕਰਾਉਣੀ ਹੈ, ਮੇਰੀ 50,000 ਰੁਪਏ ਫੀਸ ਆ, ਮੈਂ ਵੀਡੀਓ ਪਾਇਆ ਆਊਂਗਾ, ਇਹ ਕਹਿ ਸਕਦਾ।
ਫਿਰ ਅੱਜ ਸ਼ਾਮ ਨੂੰ ਪੰਡਿਤ ਜੀ ਤੁਹਾਨੂੰ ਵਧਾਈਆਂ ਮਿਲਣਗੀਆਂ ਕਿ ਨਹੀਂ ਮਿਲਣਗੀਆਂ?
ਮਿਲਣਗੇ ਜ਼ਰੂਰ, ਪ੍ਰਮਾਤਮਾ ਤੇ ਵਿਸ਼ਵਾਸ ਆ, ਪੂਰੀ ਆਸਥਾ ਨਾਲ ਕੰਮ ਕਰ ਰਹੇ ਆ ਤੇ ਪ੍ਰਮਾਤਮਾ ਕਰੂ ਕਿਰਪਾ ਅੱਜ 3 ਕਰੋੜ ਦੀ। ਤੇ ਬਾਕੀ ਜੇ ਮੇਰੇ ਤੋਂ ਕੋਈ ਜ਼ਿਆਦਾ ਲੋੜਵੰਦ ਹੋਇਆ, ਉੱਥੇ ਵੀ ਕਰਦਾ, ਜਿੱਥੇ ਪ੍ਰਮਾਤਮਾ ਨੂੰ ਪਤਾ ਉਹਨੇ ਸਹੀ ਤਰੀਕੇ ਨਾਲ ਕਰਨਾ ਜਿੱਥੇ ਵੀ ਕਰਨਾ। ਪਰ ਇਹ ਵੀ ਜਦ ਵੀ ਮੇਰੇ ਖਿਲਾਫ ਵਿਰੋਧੀਆਂ ਦੀ ਆਵਾਜ਼ ਉੱਠਦੀ ਆ ਤਾਂ ਪ੍ਰਮਾਤਮਾ ਉਹਨੂੰ ਦਬਾਉਂਦਾ। ਕਈ ਵਾਰ ਇਹ ਦੇਖਿਆ ਮੈਂ, ਜਦ ਮੇਰੇ ਖਿਲਾਫ ਵਿਰੋਧੀ ਬੋਲਦੇ ਨੇ, ਬਹੁਤ ਬੋਲਣ ਲੱਗ ਜਾਂਦੇ ਨੇ, ਤਾਂ ਫਿਰ ਪ੍ਰਮਾਤਮਾ ਦੀ ਕਿਰਪਾ ਨਾਲ ਇਨਾਮ ਲੱਗ ਕੇ ਉਹ ਚੁੱਪ ਕਰ ਜਾਂਦੇ ਨੇ। ਇਹ ਅੱਜ ਮੈਨੂੰ ਉਮੀਦ ਆ ਵੀ ਹੋਊਗਾ।
ਚਲੋ, ਹੁਣ ਇਨਾਮ ਨਿਕਲਣ ਤੋਂ ਪਹਿਲਾਂ ਕੀ ਕਹੋਗੇ ਆਪਣੇ?
ਇਨਾਮ ਲੱਗਣ ਤੋਂ ਪਹਿਲਾਂ ਇਹ ਕਹੂੰਗਾ ਵੀ ਲੋਕੋ ਥੱਕੋ ਨਾ, ਹਾਰੋ ਨਾ। ਜਿਹੜੇ ਥੱਕ ਚੁੱਕੇ ਨੇ, ਅੱਕ ਚੁੱਕੇ ਨੇ, 40-40 ਸਾਲ ਟਿਕਟਾਂ ਪਾਉਂਦਿਆਂ ਨੂੰ ਹੋ ਗਏ, ਠੀਕ ਆ, ਉਹ ਆਪ ਕਹਿ ਰਹੇ ਨੇ ਵੀ ਸਾਨੂੰ 20 ਸਾਲ ਹੋ ਗਏ, 25 ਸਾਲ ਹੋ ਗਏ, ਆਹ ਦੁਕਾਨ ਤੋਂ ਸਾਨੂੰ ਕਦੇ 100 ਰੁਪਏ ਨਹੀਂ ਲੱਗਿਆ, ਕੋਈ ਕਹਿੰਦਾ 200 ਨਹੀਂ ਲੱਗਿਆ। ਉਹ ਇੱਕ ਮੌਕਾ ਪੰਡਿਤ ਲਾਟਰੀ ਮਲੇਰਕੋਟਲਾ ਨੂੰ ਦੇ ਕੇ ਦੇਖੋ, ਤੁਹਾਨੂੰ ਪਤਾ ਲੱਗੇ ਸਾਡੇ ਤੇ ਹੋਰਾਂ 'ਚ ਕੀ ਫਰਕ ਆ। ਦੂਜੀ ਗੱਲ, ਮਰੀਜ਼ ਬੰਦਾ ਮੇਰੇ ਕੋਲ ਆਵੇ ਨਾ। ਤੀਜੀ ਗੱਲ, ਇੱਕ ਦਿਹਾੜੀ ਦਾ ਟਾਈਮ ਕੱਢ ਲਓ ਵੀ ਇੱਕ ਦਿਹਾੜੀ ਸਾਡੇ ਕੋਲ ਲੱਗੂਗੀ ਜੇ ਟਿਕਟ ਪਾਉਣੀ ਆ। ਤੇ ਮਲੇਰਕੋਟਲੇ ਆ ਸਕਦੇ ਹੋ, ਸ਼ਨੀਵਾਰ ਲੁਧਿਆਣੇ ਆ ਸਕਦੇ ਹੋ, ਬਠਿੰਡੇ ਮੰਗਲਵਾਰ ਦਾ ਦਿਨ ਆ। ਬਾਕੀ ਜਾਣਕਾਰੀ ਉੱਪਰ ਦਿੱਤੇ ਨੰਬਰਾਂ ਤੇ ਸਾਡੇ ਲੈ ਸਕਦੇ ਹੋ, ਤੁਹਾਡੇ ਨੰਬਰ ਚੱਲਦੇ ਹੀ ਚੱਲਦੇ ਨੇ। ਤੇ ਇਸ ਤੋਂ ਇਲਾਵਾ ਇੱਕ ਨਾ ਪੰਜਾਬ ਸਰਕਾਰ ਦੀ 1000 ਰੁਪਏ ਦੀ ਟਿਕਟ ਆ, ਤੁਹਾਨੂੰ ਦਿਖਾ ਦਵਾਂ, ਆਹ ਵਾਲੀ, ਤੇ ਇੱਕ ਇਹਦੇ ਨਾਲ ਹੈਗੀ 2000 ਰੁਪਏ ਵਾਲੀ, ਆਹ ਵਾਲੀ। ਤੇ ਇਹਦਾ ਸਪੈਸ਼ਲ ਕੰਬੋ ਪੈਕ, ਇਹ 2000 ਦੀ ਟਿਕਟ ਹੈ, 1000 ਰੁਪਏ ਦੀ ਟਿਕਟ ਆ, ਪਰ ਇਹਦਾ ਜਿਹੜਾ ਕੰਬੋ ਪੈਕ ਆ, ਇਹ 3000 ਦੀ ਟਿਕਟਾਂ ਬਣਦੀਆਂ, ਠੀਕ ਹੈ। ਪਰ ਸਾਡੇ ਕੰਨਿਓ ਇਸ ਵਾਰ ਰੱਖੜੀ ਦੇ ਉੱਪਰ ਤੁਹਾਨੂੰ ਇੱਕ ਸਕੀਮ ਦਿੱਤੀ ਜਾਣੀ ਆ, ਜਿਹੜਾ ਤਾਂ ਇਹਨੇ ਕਿਸੇ ਨੇ ਕੋਰੀਅਰ ਕਰਵਾਉਣੀਆਂ ਨੇ, ਉਹਨੂੰ ਡਿਲੀਵਰੀ ਖਰਚਾ ਨਹੀਂ ਕੋਈ ਜੇ ਦੋ ਟਿਕਟਾਂ ਕਰਾਉਂਦਾ, ਤੇ ਜੇ ਕੋਈ ਹੋਰ ਵੀਰ ਆ ਤਾਂ ਉਹਨੂੰ 2970 ਰੁਪਏ ਦੀ ਟਿਕਟਾਂ ਦੇ ਕੇ ਭੇਜਿਆ ਜਾਊਗਾ। ਜੇ ਕੰਬੋ ਪੈਕ ਪਾਉਂਦਾ, 2970 ਦਾ ਕੰਬੋ ਪੈਕ ਕਰਤਾ, 30 ਰੁਪਏ ਲੈਸ ਆ। ਕੋਈ ਇਹ ਨਾ ਸਮਝੇ ਵੀ ਪੰਡਤ ਟਿਕਟ ਵੇਚਣ ਦਾ ਮਾਰਾ ਲੈਸ ਕਰ ਰਿਹਾ, ਟਿਕਟ ਮੇਰੀ ਵਾਧੂ ਵਿਕ ਰਹੀ ਆ, ਮੇਰੇ ਮਨ ਦੀ ਤਮੰਨਾ ਸੀ। ਐ ਸਮਝ ਲਓ 30 ਰੁਪਏ ਦਾ ਵੀ ਜੋਤਿਸ਼ ਦੇ ਨਾਲ ਕੋਈ ਅੰਕ ਹੈਗਾ ਹਿਸਾਬ ਕਿਤਾਬ। ਠੀਕ ਹੈ ਜੀ, ਹੋਰ ਦੱਸੋ ਸਰ।